ਏ ਮਾਨਯੋਗ ਐਸਐਸਪੀ ਫੀਰ ਕੋਰ ਡਾਕਟਰ ਪੱਗਿਆ ਜੰਦੀ ਰੇਨਮਾਈ ਹੇਟ ਮਾੜੇ ਹਸਤਖਾਫ ਸਾਡੇ ਲਗਾਤਾਰ ਨੂੰ ਨਾਮ ਚਲਦੀ ਰਹਿੰਦੀ ਏ ਤੇ ਸਾਡੇ 1 7 25 ਨੂੰ ਮਕਦਮਾ ਨੰਬਰ ਦੋ ਰਜਿਸਟਰ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਕਲਦੀਪ ਕੁਮਾਰ ਜਿਹੜਾ ਕੋਈ ਅਤੀਵਕਤ ਸਾਲ ਦਾ ਸੀਗਾ ਇਹਨਾਂ ਦਾ ਉੱਥੇ ਮਟਰ ਹੋ ਗਿਆ ਸੀਗਾ ਤੇ ਇਸ ਦੇ ਭਰਾ ਨੇ ਇਸ ਸੰਬੰਧ ਵਿੱਚ ਦੱਸਿਆ ਸੀਗੇ ਵੀ ਜੇ ਇਸ ਨੂੰ ਜਿਹੜੇ ਮਾਨਨਵਾਲ ਕਿਰਪਾ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ ਇਸ ਦੇ ਪਹਿਲਾਂ ਤੇ ਇਹ ਮਿੱਤਰ ਰਹੇ ਨੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਫਾਈਵ ਸੀ ਉਹਦੇ ਨਾਲ ਇਹਨਾਂ ਸਬੰਧ ਹੋ ਗਏ ਸੀ ਤੇ ਉਸ ਸਬੰਧ ਵਿੱਚ ਇਹਨਾਂ ਦੀ ਆਪਸ ਵਿੱਚ ਤਕਰਾਰ ਹੋ ਗਈ ਜਿਸ ਦੇ ਵਿੱਚ ਉਹ ਤੇ ਮੌਕੇ ਤੇ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਹੀ ਘਟਾ ਦਿੱਤਾ ਦੱਸ ਸਰ ਕਿਸ ਤਰ੍ਹਾਂ ਮਾਰਨ ਕੀਤਾ ਕਮੇਫੋਨ ਨਾਲ ਨਹੀਂ ਮਿਸਤਰੀ ਇਹ ਤੇਜ਼ ਹਥਿਆਰ ਵਰਤਿਆ ਗਿਆ ਇਹਨਾਂ ਦੇ ਤੇ ਸਿਰ ਤੇ ਸੱਟ ਲਾਇਆ ਵਾਰ ਕੀਤਾ ਤੇ ਜਿਸ ਤੋਂ ਉਹ ਮੌਕੇ ਤੇ ਪੰਜ ਪੰਜ ਚ ਕਾਮਯਾਬ ਹੋ ਗਏ ਸੀ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹ ਮਾ ਜੋ ਕੋਰਟ ਵਿੱਚ ਪੇਸ਼ ਕੀਤਾ ਜਿਸ ਦੇ ਵਿੱਚ ਇਹਨਾਂ ਰਿਮਾਂਡ ਹੈ ਤੇ ਜਿਹੜਾ ਇਹਦੇ ਸਾਹਮਣੇ ਆਇਆ ਜਿਹੜੀ ਹੁਣ ਤੱਕ ਜਿਹੜੀ ਪਛ ਵਿੱਚ ਸਾਹਮਣੇ ਆਇਆ ਦੀ ਜਿਸ ਦੀ ਜਿਹੜੀ ਪਤਨੀ ਦੇ ਇਹਨਾਂ ਨਾਲ ਇਸ ਬੰਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਦੂਸਰ ਨੂੰ ਮਤਲਬ ਆਪਣੀ ਪਹਿਲਾਂ ਵੀ ਕੋਈ ਕੰਪਲੇਟ ਵਗੈਰਾ ਕੀਤੀ ਹੋਈ ਨਹੀਂ ਨਹੀਂ ਇਸ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਟ ਨਹੀਂ ਆਈ ਸੀ ਕੋਈ ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਸੀ ਇਹ ਇਹਨਾਂ ਨੇ ਮੌਕੇ ਤੇ ਅਣਜਾਣ ਦੇ ਤਵਾਦ ਤਨ ਜਿਹਦਾ ਮਨ ਰੋਇਆ ਫਾਈਲ ਕੀ ਸਭਾ ਇੱਕ ਇੱਕ ਉੱਥੇ ਜਿਹੜੇ ਦੇ ਭੇ ਕਰਦਾ ਸੀ ਜਿਹੜਾ ਲੋਕ ਆਪਾਂ ਕਹਿ ਦਿੰਦੇ ਆ ਵੀ ਮਜ਼ਦੂਰ ਸੀ ਅਗਲਾ ਪ੍ਰਕਟ ਅੰਤਰਕਾਰ ਹੁਣ ਅੱਜ ਇਹਨੂੰ ਮਾਜੂ ਕੋਡ ਵਿੱਚ ਪੇਸ਼ ਕੀਤਾ ਤੇ ਹੁਣ ਇਹਨਾਂ ਦਾ ਮਾਡਲ ਮੰਗ ਲਈ ਤੇ ਹੋਰ ਜਿਹੜੀ ਕੁਛ ਕੁਛ ਕਰਾਂਗੇ ਜਿਹੜਾ ਇਹਨਾਂ ਦੇ ਵਰਤੇ ਜਾ ਜਾਂ ਉਹ ਵੀ ਪ੍ਰਾਪਤ ਕਰਾਂਗੇ ਜਿਹੜਾ ਇਹਨਾਂ ਬੰਦਾ ਇੱਕ ਹੀ ਸ਼ਾਮਲ ਸੀ ਇਹ ਇਹਨਾਂ ਦਿਨਾਂ ਜਨ ਦੇ ਪੱਤਾ ਪੋਜਟਡ ਹੋਇਆ ਸੀ ਜਨ ਹਾਂਜੀ ਉਸ ਜਿਹੜਾ ਮੇਰੇ ਤੇ ਕੋਈ ਆਉਂਦੀ ਕਰ ਵਾਲੀ ਤੇ ਵੀ